ਕਹੁ ਮਨੁੱਖ ਮਾਨੁਖ ਤੇ ਕਿਆ ਹੋਇ ਆਵੈ, ਜੋ ਤਿਸ ਭਾਵੇ ਸੋਈ ਕਰਾਵੈ।
ਕਹੋ ਮਾਨੁਖ ਤੇ ਕਿਆ ਹੋਇਆ ਵਾ, ਜਿਹੜਾ ਆਦਮੀ ਹੈ ਉਹ ਤੇ ਕੁਝ ਨਹੀਂ ਹੋ ਸਕਦਾ, ਇਹ ਨਹੀਂ ਕੁਝ ਕਰ ਸਕਦਾ, ਉਹਦੇ ਵੱਸ ਦਾ ਕੁਝ ਨਹੀਂ ਹੈ। ਜੋ ਤਿਸ ਭਾਵੇ ਸੋਈ ਕਰਾਵੇ। ਅਸਲ ਦੇ ਵਿੱਚ ਸਰੀਰ ਦੇਹਧਾਰੀ ਹੈ ਜਿਹੜਾ ਜਿਹੜਾ ਜੀਵ ਹੈ, ਜਿਹਨੇ ਜਨਮ ਲਿਆ, ਇਹ ਜਿਵੇਂ ਰਜੋ ਤਮੋ ਸਤੋ ਤਿੰਨ ਗੁਣ ਨੇ, ਤਿੰਨ ਗੁਣ ਇਹ ਜੀਵ ਚ ਨੇ। ਪਰਮੇਸ਼ਰ ਨੂੰ ਕਹਿੰਦੇ ਨੇ ਵੀ ਉਹ ਕਰਨ ਕਰਾਵਣ ਕਰਨੇ ਹਾਰ ਹੈ, ਪਰ ਜਿੱਥੇ ਤੱਕ ਕਰਨੇ ਹਾਰ ਹੈ ਉਹ ਇਹ ਜੀਵ ਹੈ, ਕਰਨ ਯੋਗ ਉਹ ਹੈ। ਕਰਨ ਯੋਗ ਹੋਣਾ, ਕਰਨ ਦੀ ਸਮਰੱਥਾ ਰੱਖਦਾ ਹੈ, ਉਹ ਆਪਣੀ ਇੱਛਾ ਨਾਲ ਸਾਤੋਂ ਜੋ ਮਰਜ਼ੀ ਕਰਵਾ ਸਕਦਾ ਹੈ, ਉਹ ਕਰਨ ਯੋਗ ਹੈ। ਕਰਨ ਹਾਰ ਨਹੀਂ, ਕਰਨ ਹਾਰ ਆਪ ਕਰਦਾ, ਕਰਨ ਹਾਰ ਤਾਂ ਆਪ ਕਰਦਾ ਹੈ, ਉਹਦੇ ਕੋਈ ਸਰੀਰ ਹੈ ਨਹੀਂ। ਕਰਨ ਯੋਗ ਔਰ ਕਰਨ ਹਾਰ ਦੇ ਵਿੱਚ ਫਰਕ ਰੱਖਣਾ ਪਊ। ਕਰਨ ਕਰਾਵਣ ਕਰਨ ਯੋਗ, ਅਸੀਂ ਯੋਗ ਨਹੀਂ ਕਰਨ ਹਾਰ ਹਾਂ, ਉਹ ਕਰਨ ਯੋਗ ਹੈ, ਕਰਨ ਹਾਰ ਨਹੀਂ। ਉਹ ਕਰਾਉਂਦਾ, ਅਸੀਂ ਕਰਦੇ ਹਾਂ, ਅਸੀਂ ਕਰ ਸਕਦੇ ਹਾਂ, ਕਰਾ ਨਹੀਂ ਸਕਦੇ। ਅਸੀਂ ਉਹੀ ਕਰਦੇ ਹਾਂ ਜਿਹੜਾ ਉਹ ਕਰਾਉਂਦਾ। ਕਰਨ ਹਾਰ ਅਸੀਂ ਹਾਂ, ਕਰਨ ਯੋਗ ਉਹ ਯੋਗ ਹੈ ਉਹ ਕਰਨ ਦੇ, ਅਸੀਂ ਕਰਨ ਯੋਗ ਨਹੀਂ ਹੈ। ਕਰਨ ਯੋਗ ਤਾਂ ਕੁਝ ਕਰ ਸਕਦਾ, ਅਸੀਂ ਤਾਂ ਕਰ ਸਕਦੇ ਕਰ ਸਕਦੇ ਨਹੀਂ, ਪਰ ਕਰਦੇ ਹਾਂ, ਕਰਦੇ ਹਾਂ। ਇੱਥੋਂ ਹੀ ਨਹੀਂ ਪੜ ਸਮਝ ਆਉਂਦਾ, ਇੱਥੋਂ ਹੀ ਆ ਕੇ ਪੁੰਨ ਪਾਪ ਦਿਮਾਗ ਚੋਂ ਨਹੀਂ ਨਿਕਲਦਾ। ਕਰਦੇ ਅਸੀਂ ਹਾਂ, ਕਰਵਾਉਂਦਾ ਉਹ ਹੈ, ਕਰਨ ਯੋਗ ਉਹ ਹੈ। ਆਦਮੀ ਕਹਿੰਦਾ ਵੀ ਜਦ ਮੈਂ ਕਰਦਾ, ਮੈਂ ਕਰਨ ਯੋਗ ਵੀ ਹਾਂ ਤਾਂ ਹੀ ਕਰਦਾ, ਬਸ ਇੱਥੋਂ ਗਲਤੀ ਕਰ ਰਹੇ। ਇਹ ਗੱਲ ਮੰਨਦੇ ਹਾਂ ਅਸੀਂ, ਕਹਿ ਨਾ ਕਹਿੰਦੇ ਹਾਂ, ਵਿਸ਼ਵਾਸ ਨਹੀਂ ਕਰਦੇ ਵੀ ਕਰਨ ਯੋਗ ਉਹੀ ਹੈ। ਹਾਲਾਂਕਿ ਸੱਚ ਹੈ ਵੀ ਕਰਨ ਯੋਗ ਉਹੀ ਹੈ, ਕਰਨਹਾਰ ਅਸੀਂ ਹਾਂ, ਪਰ ਇਹ ਆਮ ਆਦਮੀ ਅੰਦਰੋਂ ਨਹੀਂ ਮੰਨਦਾ।
ਕਰਨਹਾਰ ਏਕ ਮੇਰਾ
ਜੇ ਤਾਂ ਕਰਨ ਹਾਰ ਪਰਮੇਸ਼ਰ ਨੂੰ ਕਿਹਾ ਹੁੰਦਾ ਫਿਰ ਤਾਂ ਇੱਕ ਹੋ ਗਏ ਸੀ।
ਕਰਨਹਾਰ ਏਕ ਮੇਰਾ ਨਾਹੀ।
ਨਹੀਂ।
ਕੀ
ਹਾਂ
ਹਾਂ ਹਾਂ ਕਰਨਹਾਰੇ ਜੀਰਾ ਨਹੀਂ ਹੈ ਵੀ ਇਹ ਕਰਵਾਏ ਤੇ ਬਿਨਾਂ ਕਰਨਹਾਰਾ ਕੱਲਾ ਇੰਡੀਪੈਂਡੈਂਟ ਕਰਨਹਾਰਾ ਵੀ ਨਹੀਂ ਹੈ।
ਹਾਂ ਹੂੰ
ਇੰਡੀਪੈਂਡੈਂਟ ਕਰਨਹਾਰਾ ਜੀਰਾ ਸਰੀਰ ਤੇ ਬਿਨਾਂ ਸਰੀਰ ਚਾਹੀਦਾ ਨਾ।
ਜੋ ਤਿਸ ਭਾਵੈ ਸੋ ਕਰੈ ਸੋਈ ਜੀ ਕਰਨ।
ਜਿਹੜਾ ਕੱਲਾ ਜੀਵ ਹੈ ਉਹ ਸਰੀਰ ਬਿਨਾਂ ਨਹੀਂ ਕੁਝ ਕਰ ਸਕਦਾ।
ਅੱਛਾ,
ਜੀ ਤਾਂ ਪਰਮੇਸ਼ਰ ਦਾ ਵੀ ਹੈ ਨਾ, ਮਨ ਤਾਂ ਪਰਮੇਸ਼ਰ ਦਾ ਵੀ ਹੈ ਨਾ। ਮਨ ਜੇ ਚਾਹੁੰਦਾ ਵੀ ਹੈ ਤਾਂ ਸਰੀਰ ਚਾਹੀਦਾ ਕੁਝ ਮਾਇਆ ਦੇ ਵਿੱਚ ਦਖਲ ਦੇਣ ਵਾਸਤੇ। ਸਰੀਰ ਆਦਮੀ ਕੋਲ, ਸਰੀਰ ਜੀਆਂ ਕੋਲ ਦਿੱਤਾ ਹੋਇਆ, ਉਹ ਇਹਨਾਂ ਤੇ ਕਰਵਾਉਂਦਾ ਤਿੰਨੇ ਕੰਮ ਕਰਨੇ ਉਹਨੇ ਆਪੇ ਨੇ। ਜਿਹੜੇ
ਜਿਸ ਵੇਲੇ ਕਿ ਵੀ ਕਰਨ ਹਾਰੇ ਜੀੜਾ ਨਹੀਂ, ਉਦੋਂ ਸਰੀਰ ਹੈ ਨਹੀਂ।
ਜੀਰੇ ਦਾ ਸਰੀਰ ਹੁੰਦਾ, ਜੀ ਜੰਤ ਹੈ ਫਿਰ ਉਹ
ਅੱਛਾ,
ਕੱਲਾ ਜੀਰਾ ਕਿਹਾ। ਜੀਰਾ ਮਤਲਬ ਕੱਲੀ ਆਤਮਾ।
ਕੱਲੀ ਆਤਮਾ।
ਪੰਕਤੀ ਦਾ ਦੇਖੋ ਕੀ ਪੜ੍ਹੀ ਜਾਂਦੇ ਮੂੰਹ ਤੋਂ ਮੂੰਹ ਤੋਂ ਜਦ ਤੁਸੀਂ ਜੀਰਾ ਪੜ੍ਹਦੇ ਹੋ, ਸਰੀਰ ਕਿੱਥੋਂ ਲਿਆ ਕੇ ਵੜ ਲਿਆ ਤੁਸੀਂ? ਇੱਥੇ ਤੇ ਗਲਤੀ ਕਰਦੇ ਹਾਂ ਅਸੀਂ। ਹਾਂ, ਉਹਨਾਂ ਨੇ ਜੀਰਾ ਲਿਖਿਆ, ਤੁਸੀਂ ਸਰੀਰ ਨਾਲ ਅਟੈਚ ਕਰ ਲਿਆ।
ਹੂੰ ਜੰਤਰ ਨਹੀਂ ਹੈਗਾ ਨਾਲ।
ਹਾਂ, ਜੀ ਜੰਤ ਸਭ ਤੇਰਾ, ਨਾਲ ਜੰਤ ਕਿਉਂ ਲਾਇਆ? ਕੱਲੇ ਜੀ ਨਾਲ ਸਰਦਾ ਨਹੀਂ ਸੀ,
ਹੂੰ
ਕੱਲੇ ਜੀ ਨਾਲ ਨਹੀਂ ਸਰਦਾ, ਜੰਤ ਕਿਉਂ ਲਾਇਆ?
ਦੋਵੇਂ ਅਲੱਗ ਅਲੱਗ ਕਰਨੇ ਸੀ ਨਾ।
ਫਿਰ ਇੱਥੇ ਤਾਂ ਜੀ ਕਿਹਾ, ਜੰਤ ਕਿਹਾ ਨਹੀਂ ਨਾਲ। ਇੱਥੇ ਵੀ ਜੰਤ ਕੋਲੋਂ ਅਟੈਚ ਕਰ ਲਿਆ। ਬਿਲਕੁਲ ਸਾਵਧਾਨੀ ਨਾਲ ਦੇਖੋ ਕੀ ਲਿਖਿਆ, ਬੜਾ ਖਤਰਨਾਕ ਹੈ, ਤਾਂ ਹੀ ਤਾਂ ਅਰਥ ਉਲਟ ਹੋ ਜਾਂਦੇ ਨੇ। ਇਹ ਸਾਵਧਾਨ ਇਕਾਗਰ ਚੀਤ ਹੋਣੇ ਵਾਲੇ ਨੇ। ਸਹਿਜੇ ਬਲੋਵੋ ਜੈਸੇ ਤਤ ਨਾ ਜਾਈ। ਜੇ ਟੇਕੇ ਨਾਲ ਨਾ ਬਾਣੀ ਪੜ੍ਹੀ ਗਈ ਤੇ ਤਤ ਗਿਆ ਵਿੱਚੋਂ। ਜੀਰਾ ਕਿਹਾ ਉਹਨਾਂ ਨੇ, ਧਰ ਜੀਰੇ ਇੱਕ ਟੇਕ ਤੂੰ ਲਾਹੇ ਵਡਾਣੀ ਆਸ। ਜੀਰੇ ਨੂੰ ਕਿਹਾ, ਸਰੀਰ ਤਾਂ ਅੱਡ ਹੈ। ਜਦ ਉਪਦੇਸ਼ ਕੀਤਾ ਉਦੋਂ ਆਤਮਾ ਨੂੰ ਕੀਤਾ। ਸਰੀਰ ਦਾ ਸਰੀਰ ਦਾ ਇੰਨਾ ਕੰਮ ਹੈ, ਕੰਨ ਤੋਂ ਸੁਣਿਆ ਉਹਨੇ। ਸਰੀਰ ਦਾ ਤਾਂ ਉਹੀ ਕੰਮ ਹੈ ਵੀ ਉਹਨੇ ਕੰਨ ਤੋਂ ਸੁਣਿਆ, ਬਸ। ਦਿਮਾਗ ਤੇ ਬੁੱਧੀ ਕੰਮ ਕਰਦੀ ਹੈ, ਉਹ ਸਮਝੇ।
ਹਾਂਜੀ,
ਕਹੋ ਮਾਨੁਖ ਤੇ ਕਿਆ ਹੋਵੇ ਆਵੈ,
ਕਿਆ ਹੋਏ ਆਵੈ,
ਹਾਂ ਹੋਏ ਆਵੈ, ਜੋ ਤਿਸ ਭਾਵੇ ਸੋਈ ਕਰਾਵੈ।
ਦੱਸੋ ਮਨੁੱਖ ਤੇ ਕੀ
ਹੋਇਆ।
ਕੀ ਹੋਇਆ ਆਵੈ, ਕੀ ਕਰ ਸਕਦਾ ਹੈ,
ਹੂੰ
ਕੀ ਬਣ ਸਕਦਾ ਤੇ? ਹਾਂ, ਬਣਦਾ ਹੈ ਤਾਂ ਜੋ ਤਿਸ ਭਾਵੇ ਸੋਈ ਕਰਾਵੇ।
ਜੋ ਤਿਸ ਭਾਵੇ ਸੋਈ।
ਕਰਦਾ ਜ਼ਰੂਰ ਹੈ, ਕਰਨਹਾਰ ਹੈ, ਪਰ ਕਰਨ ਯੋਗ ਨਹੀਂ ਹੈ। ਉਹ ਕਰਨ ਯੋਗ ਇਸ ਕਰਕੇ ਕਰਾ ਲੈਂਦਾ ਹੈ ਤੇ ਕਰਨਹਾਰ ਇਹ ਤੇ ਕਰਨਹਾਰ ਕਰਨ ਯੋਗ ਤੇ ਬਿਨਾਂ ਕੁਝ ਨਹੀਂ ਕਰ ਸਕਦਾ। ਜਿੱਤੇ ਕਹੇ ਕਰਨ ਕਰਾਵਣ ਕਰਨੇ ਯੋਗ, ਜੋ ਤਿਸ ਭਾਵੇ ਸੋਈ ਹੋਵੇ,
ਹਾਂ, ਉਹ ਗੱਲ ਐਸੀ, ਜੋ ਤਿਸ ਭਾਵੇ ਸੋਈ ਹੋਗ, ਇਹ ਜੋ ਤਿਸ ਭਾਵੇ ਸੋਈ ਕਰਾਵੇ।
ਸੋਈ ਕਰਾਵੇ। ਏਦਾਂ ਧਿਆਨ ਨਾਲ ਪੜ੍ਹਨਾ ਪਊ। ਬਹੁਤ ਬੜੀ ਹੀ ਇਹ ਇਹ ਜਿਹੜੀ ਲਿਖਣ ਸ਼ੈਲੀ ਕਮ ਸੇ ਕਮ ਇਹਦੀ ਹੈ ਨਾ ਸੁਖਮਨੀ ਦੀ, ਬੜੀ ਖਤਰਨਾਕ ਲਿਖਣ ਸ਼ੈਲੀ ਹੈ। ਐ ਘੁੰਮ ਜਾਂਦੀ ਹੈ ਪੰਕਤੀ ਤਲਵਾਰ ਵਾਂਗੂ, ਪਤਾ ਹੀ ਨਹੀਂ ਲੱਗਦਾ ਕਿੱਧਰੋਂ ਆਈ ਕਿੱਧਰ ਗਈ। ਸਾਦੀ ਜੀ ਗੱਲ ਲੱਗਦੀ ਹੈ ਦੇਖਣ ਨੂੰ, ਭਾਸ਼ਾ ਸਿੱਧੀ ਜੀ ਲੱਗਦੀ ਹੈ, ਹਵਾ 'ਚ ਘੁੰਮ ਜਾਂਦੀ ਹੈ ਗੱਲ।
ਜੋ ਤਿਸ ਭਾਵੇ ਸੋਈ ਕਰਾਵੇ।
ਜੋ ਤਿਸ ਭਾਵੇ ਸੋਈ ਕਰਾਵੇ। ਹਾਂ,
ਕਹੋ ਮਨੁੱਖ ਤੇ ਕਿਆ ਹੋਏ ਆਵੈ, ਜੋ ਤਿਸ ਭਾਵੇ ਸੋਈ ਕਰਾਵੇ।
ਮਨੁੱਖ ਤੇ
ਜੋ ਨੂੰ ਬੋਲਦਾ ਉਹ ਕਰਾਉਂਦਾ ਤੇ ਕਰਦਾ ਇਹੀ ਹੈ, ਠੀਕ ਹੈ, ਪਰ ਕਰਾਉਣ ਵਾਲੇ ਦੀ ਜ਼ਿੰਮੇਵਾਰੀ ਹੈ, ਤਾਂ ਨਹੀਂ ਪੁੰਨ ਪਾਪ ਹੈ। ਤੇ ਕਰਾਉਣ ਵਾਲੇ ਨੇ ਕਰਾਇਆ, ਸਜ਼ਾ ਸਾਨੂੰ ਕਿਉਂ ਦਊ? ਉਹ ਨਹੀਂ ਦਿੰਦਾ ਸਜ਼ਾ, ਇਹਨਾਂ ਨੂੰ ਭੁਲੇਖਾ ਹੈ। ਇਹੀ ਤਾਂ ਭਰਮ। ਤਾਂ ਹੀ ਕਹਿ ਰਿਹਾ ਸਦਨਾ, ਤਾਂ ਹੀ ਕਹਾ ਗੁਣ ਤੇਰੇ ਸਤਿਗੁਰਾ ਤੇ ਕਰਮ ਨਾ ਕਰਮ ਫਿਰ ਵੀ ਰਹਿ ਗਿਆ ਮੇਰਾ, ਮੇਰੀ ਜ਼ਿੰਮੇਵਾਰੀ ਰਹਿ ਗਈ ਕਰਮ ਦੇ ਵਿੱਚ। ਤੇਰਾ ਗੁਣ ਕਰਾਉਣ ਵਾਲਾ ਗੁਣ ਤੇਰਾ ਕਿਵੇਂ ਹੋਇਆ ਬਈ? ਹਾਲੇ ਕਰਨ ਕਰਾਉਣ ਕਰਨੇ ਯੋਗ ਹੈ ਤਾਂ ਗੁਣ ਹੈ ਨਹੀਂ ਫਿਰ ਤੇਰਾ, ਕਹਿੰਦੀ ਤੇਰਾ ਗੁਣ, ਇਹ ਗੁਣ ਤੇਰਾ ਨਸ਼ਟ ਹੋ ਜੂ, ਫਿਰ ਫਿਰ ਨਹੀਂ ਗੁਣ ਹੈ ਤੇਰਾ। ਜੇ ਇਹ ਗੁਣ ਹੈਗਾ ਫਿਰ ਮੈਂ ਨਹੀਂ ਕੁਛ ਕੀਤਾ ਤੇ ਮੈਂ ਬਰੀ। ਇਹ ਆਪਣੇ ਗੁਣ ਤੋਂ ਮੁੱਕਰ ਜਾਂ ਮੈਨੂੰ ਬਰੀ ਕਰ, ਕਹਿੰਦਾ ਆਪਣੇ ਗੁਣ ਤੋਂ ਮੁੱਕਰ ਜਾ ਜਾਂ ਮੈਨੂੰ ਬਰੀ ਕਰ। ਭਗਤਾਂ ਨੇ ਫਸਾ ਕੇ ਪਰਮੇਸ਼ਰ ਨੂੰ ਬਰੀ ਹੋਇਆ ਵਕਾਲਤ ਨਾਲ।
ਹਾਂਜੀ,
ਇਸ ਕੈ ਹਾਥ ਹੋਏ ਤਾਂ ਸਭ ਕੁਛ ਲੇ।
ਇਸਕੇ ਹੱਥ ਹੋਏ, ਜੇ ਇਹਦੇ ਹੱਥ ਹੋਵੇ ਇਹਦਾ ਸਾਰੀ ਦੁਨੀਆ ਦੀ ਦੌਲਤ ਆਪਣੇ ਇਕੱਠੀ ਕਰ ਲਵੇ, ਸਭ ਕੁਝ ਇਹ ਆਪਣੇ ਹੱਥ 'ਚ ਕਰ ਲਵੇ।
ਸਭ ਕੁਝ ਲੈ ਲਓ।
ਇਸ ਕੈ ਹਾਥ ਹੋਏ ਤਾਂ ਸਭ ਕੁਛ ਲੈ,
ਇਹਦੇ ਹੱਥ ਕੋਈ ਨਹੀਂ ਦਿੱਤਾ ਉਹਨੇ।
ਫੇਰ ਲੈ ਲਓ।
ਜੋ ਤਿਸ ਭਾਵੇ ਸੋਈ ਕਰੇ।
ਉਹ ਜੋ ਪਾਉਂਦਾ, ਜੋ ਸੱਚਖੰਡ, ਜੋ ਪੂਰਨ ਬ੍ਰਹਮ ਨੂੰ ਪਾਉਂਦਾ, ਸੱਚਖੰਡ ਨੂੰ ਪਾਉਂਦਾ, ਉਹ ਹੁੰਦਾ ਜੋ ਹੁਕਮ ਹੁੰਦਾ ਉਹੀ ਹੁੰਦਾ।
ਤਿਸ ਤਿਸ
ਜੋ ਤਿਸ ਭਾਵੈ ਸੋਈ ਕਰੇ।
ਇਸ ਕੈ ਹਾਥ ਹੋਏ ਤਾਂ ਸਭ ਕੁਛ ਲੈ,
ਜੇ ਇਹਦੇ ਹੱਥ 'ਚ ਹੋਵੇ ਕੁਝ ਕਰਨਾ, ਇਹ ਤਾਂ ਸਾਰੀ ਦੁਨੀਆ ਦੀ ਦੌਲਤ, ਦੁਨੀਆ ਦਾ ਰਾਜ, ਦੁਨੀਆ ਦੀ ਸਾਰੀ ਤਾਕਤ ਆਪਣੇ ਹੱਥ 'ਚ ਕਰ ਲਵੇ।
ਜੋ ਤਿਸ ਭਾਵੇ ਸੋਈ ਕਰੇ।
ਇਹ ਤਾਂ ਉਹੀ ਕਰਦਾ ਜਿਹੜਾ ਉਹਨੂੰ ਪਾਉਂਦਾ, ਇਹ ਨਹੀਂ ਕਰ ਸਕਦਾ ਕੁਝ ਵੀ ਹੋਰ। ਇਹ ਤਾਂ ਉਹਨੇ ਹੀ ਪਾਉਂਦਾ ਜਿੰਨਾ ਉਹਨੂੰ, ਜਿੰਨਾ ਉਧਰੋਂ ਹੁਕਮ ਉਹਨਾਂ ਹੀ ਕਰ ਸਕਦਾ, ਬਾਕੀ ਕਰੇ ਨਹੀਂ ਸਕਦਾ। ਬਾਕੀ ਸਭ ਇਹਦੀ ਪਲਾਨਿੰਗ ਫੇਲ ਜਾਂਦੀ ਹੈ।
ਅਨਜਾਨਤ ਵਿਖਿਆ ਮੈਂ ਰਚੈ, ਜੇ ਜਾਣਤ ਆਪਨ ਆਪ ਬਚੈ।
ਇਹ ਅਣਜਾਣ ਹੈ, ਨਹੀਂ ਗਿਆਨਵਾਨ ਨਹੀਂ ਹੈ। ਅਗਿਆਨੀ ਹੋਣ ਕਰਕੇ ਇਹ ਮਾਇਆ ਜਰਦ ਹੈ। ਮਾਇਆ ਕੋ ਰਚਣ ਵਾਲੀ ਚੀਜ਼ ਹੈ ਜਿੱਥੇ ਰਚਿਆ ਹੋਇਆ। ਜਿੱਦਣ ਇਹਨੂੰ ਮਾਇਆ ਦਾ ਗਿਆਨ ਹੋ ਗਿਆ, ਮਾਇਆ ਤੋਂ ਭੱਜੂਗਾ, ਛੱਡ ਕੇ ਭੱਜੂਗਾ ਇਹ। ਅਣਜਾਣ ਤੇ ਵਿਖਿਆ ਮੈਂ ਰਚਿਆ, ਵਿਖਿਆ ਮਾਇਆ ਚ ਸਰੀਰ ਸਾਰਾ ਵਿਖਿਆ। ਅਗਿਆਨਤਾ ਬਸ ਵਿਖਿਆ ਚ ਰਚਦਾ, ਜੇ ਜਾਣਦਾ ਆਪਣਾ ਬਚੇ ਫਿਰ ਤਾਂ ਦੂਰ ਦੀ ਨੂੰ ਫਿਰ ਹੱਥ ਨਾਲ ਲਾਈ ਕੁਸੁਮੜੇ ਜਲ ਜਾਸੀ ਢੋਲਾ।
ਅਨਜਾਨਤ ਵਿਖਿਆ ਮੈਂ ਰਚੈ, ਜੇ ਜਾਣਤ ਆਪਣਾ ਆਪ ਬਚੈ।
ਜੇ ਜਾਣਦਾ ਆਪਣਾ ਬਚੇ, ਅਣਜਾਣ ਤੇ ਵਿਖਿਆ ਮੈਂ ਰਚਿਆ, ਨਹੀਂ ਜਾਣਦਾ, ਨਹੀਂ ਗਿਆਨ, ਤਾਂ ਵਿਖਿਆ ਦੇ ਵਿੱਚ ਰਚਦਾ। ਜੇ ਜਾਣੇ, ਸਮਝਦਾ ਹੋਵੇ, ਆਪਣੇ ਆਪ ਨੂੰ ਬਚਾਵੇ ਵਿਖਿਆ।
ਆਪਣਾ।
ਮਾਇਆ ਨਾਗਣੀ ਜਗਤ ਰਿਹਾ ਲਪਟਾਏ, ਕੋਈ ਨਾਗਣੀ ਨੂੰ ਕੋਈ ਲਿਪਟਦਾ ਹੁੰਦਾ ਹੈ। ਹਾਂਜੀ,
ਭਰਮੇ ਭੂਲਾ ਦਹਿ ਸਤਾਵੈ, ਨਿਮਖ ਮਾਹੇ ਚਾਰ ਕੁੰਟ ਫਿਰ ਆਵੈ।
ਭਰਮੇ ਭੁੱਲਾ, ਭਰਮੇ ਕੀ ਭੁੱਲਾ ਹੈ? ਉਹ ਸੁਪਨਾ, ਇਹ ਸੁਪਨੇ ਨੂੰ ਸੱਚ ਮੰਨੀ ਬੈਠਾ। ਉਹ ਦਸ ਦਸਾਵਾਂ ਸੁਪਨੇ ਜਿਹਨੇ ਸੱਚਖੰਡ ਦਾ ਕੋਈ ਦਿਸ਼ਾ ਹੁੰਦੀ ਉਹ ਨਹੀਂ। ਸੱਚਖੰਡ ਦਿਸ਼ਾ ਗਈ ਸਭ ਭੂਲ, ਉਹਦੇ ਦਿਸ਼ਾ ਨਹੀਂ ਹੁੰਦੀ।
ਕੱਲ ਵੀ ਕੱਲ ਵੀ ਕਿਹਾ ਸੀ, ਦਿਸਾ ਗਈ ਸਭ Kabir ਨੇ।
ਹਾਂ, ਉਹ ਦਿਸ਼ਾ ਹੁੰਦੀ ਹੋਈ ਨਹੀਂ ਉੱਥੇ। ਗਗਨ ਦੇ ਵਿੱਚ ਕੋਈ ਦਿਸ਼ਾ ਨਹੀਂ ਹੁੰਦੀ। ਉੱਥੇ ਕਿਹੜਾ ਸੂਰਜ ਚੜ੍ਹਨਾ ਵੀ ਇੱਧਰੋਂ ਚੜ੍ਹਦਾ ਵੀ ਇੱਧਰ ਛਿਪਦਾ, ਨਾ ਉੱਥੇ ਸੂਰਜ ਚੜ੍ਹਨਾ ਨਾ ਛਿਪਣਾ, ਨਾ ਕੋਈ ਉੱਥੇ ਘੁੰਮਦਾ ਵੀ ਪੂਰਬ ਤੇ ਪੱਛਮ ਨੂੰ ਧਰਤੀ ਘੁੰਮਦੀ ਹੈ, ਨਾ ਉੱਥੇ ਆਕਾਸ਼ ਵੱਖਰਾ, ਇੱਥੇ ਆਕਾਸ਼ ਖੜਾ ਵੱਖਰਾ, ਤਾਂ ਇੱਥੇ ਦਿਸ਼ਾ। ਉੱਥੇ ਸਭ ਕੁਝ ਖੜਾ।
ਇਸ ਕਰਕੇ ਜਿਹੜਾ ਭਰਮ ਹੈ, ਭਰਮ ਕਰਕੇ ਅਸੀਂ ਸੰਸਾਰ ਨੂੰ ਸੱਚ ਮੰਨਿਆ ਹੋਇਆ। ਆ ਜੀਵਨ ਜਗ ਸੱਚ ਕਰ ਜਾਣਾ, ਇਹ ਸੱਚ ਨਹੀਂ ਹੈ। ਇੱਥੇ ਹੀ ਸੱਚਖੰਡ ਉਹਦੇ ਵਾਸਤੇ ਹੈ ਜਿਹਦਾ ਭਰਮ ਦੂਰ ਹੋ ਗਿਆ। ਸੱਚਖੰਡ ਜਿਹਨੂੰ ਤਾਂ ਭਾਸ ਗਿਆ, ਜਿਹਨੇ ਮੰਨ ਲਿਆ ਵੀ ਸੁਪਨੇ, ਜਿਹਨੂੰ ਸੁਪਨਿਆਂ ਦੀ ਸਮਝ ਆ ਗਈ, ਸਮਝ ਗਿਆ ਵੀ ਵਾਕਈ ਸੁਪਨਾ ਹੀ ਹੈ ਔਰ ਜਾਗ ਗਿਆ, ਫਿਰ ਤਾਂ ਇਹ ਸੁਪਨਾ ਹੈ, ਫਿਰ ਤਾਂ ਸੰਸਾਰ ਕੁਛ ਨਹੀਂ, ਫਿਰ ਧੂਆਂ ਦਾ ਪਹਾੜ ਹੈ। ਧੂਏ ਦਾ ਪਹਾੜ ਕੀ ਹੁੰਦਾ? ਪਹਾੜ ਤਾਂ ਦੀਂਦਾ ਹੁੰਦਾ, ਪਰ ਧੂਆਂ ਦਾ ਹੁੰਦਾ। ਆਈ ਹਵਾ ਪਰੇ ਨੂੰ ਹੋ ਗਿਆ। ਹਾਂਜੀ,
ਕਰੀ ਕਿਰਪਾ ਜਿਸ ਆਪਣੀ ਭਗਤੀ ਦੇ, Nanak ਤੇ ਜਨ ਨਾਮ ਮਿਲੇ।
ਆਪਣੀ ਕਿਰਪਾ ਕਰਕੇ ਜਿਹਨੂੰ ਆਪਣੀ ਭਗਤੀ ਦੇ ਦਿੱਤੀ, ਜਿਹਦੇ ਤੇ ਕਿਰਪਾ ਕਰਕੇ ਆਪਣੀ ਭਗਤੀ ਦੇ ਦਿੱਤੀ, Nanak ਕਹਿੰਦਾ ਉਹਨਾਂ ਨੂੰ ਨਾਮ ਮਿਲ ਜਾਂਦਾ।
Nanak ਤੇ ਜਨ ਨਾਮ ਮਿਲੇ।
ਉਹ ਜਨ ਨੂੰ ਨਾਮ ਮਿਲ ਜਾਂਦਾ। ਨਾਮ ਮਿਲੇ, ਨਾਮ ਮਿਲਦਾ ਉਹਨਾਂ ਨੂੰ ਜਿਹਨੂੰ ਭਗਤੀ ਦੇ ਦਿੱਤੀ। ਭਗਤੀ ਦੇਣੀ ਹੈ ਪਹਿਲਾਂ ਸੰਤੋਖ, ਸੰਤੋਖ ਦੀ ਗੱਲ ਨਹੀਂ ਕਿਹਾ, ਭਗਤੀ ਨਹੀਂ ਛੱਡੀ ਉਹਨਾਂ ਨੇ, ਉਤਰੇ ਨਹੀਂ ਕਦੇ ਸਟੇਸ਼ਨ ਤੇ ਭਗਤੀ ਦਿੱਤੀ ਉਹਦੀ, ਜਾਂ ਉਤਰੇ ਨਹੀਂ ਭਗਤੀ ਛੱਡੀ ਨਹੀਂ, ਨਾਮ ਤੱਕ ਲੈ ਜਾਣਾ ਉਹਨੇ। ਉਹ ਬਦਲੇ ਨਹੀਂ ਜੰਕਸ਼ਨ ਤੇ ਆ ਕੇ ਸੰਤੋਖ ਤੇ ਵੀ ਬਹਿ ਜਾਓ, ਹੁਣ ਗਾਹਾਂ ਫੇਰ ਚੱਲਾਂਗੇ। ਅਸਲ ਤਾਂ ਭਗਤੀ ਸੰਤੋਖ ਤੋਂ ਬਾਅਦ ਹੀ ਸ਼ੁਰੂ ਹੁੰਦੀ ਹੈ। ਸੰਤੋਖ ਤੱਕ ਤਾਂ ਜਪਿਆ, ਭਗਤੀ ਨਹੀਂ ਹੈ। ਸੰਤੋਖ ਤੱਕ ਜਪ ਕੀ ਹੈ? ਆ ਜਿਹੜੀ ਮਾਇਆ ਹੈ ਨਾ, ਕਹਿੰਦੇ ਸੀ ਜੇ ਜਾਣ ਤਾਂ ਆਪਣਾ ਆਪ ਬਚੇ, ਆਹੀ ਕੁਛ ਹੈ ਪਹਿਲਾਂ Gurbani ਚੋਂ। ਅਣਜਾਣ ਤੇ ਵਿਖਿਆ ਮੇਰਾ ਚ, ਜਿੱਦਣ ਆ Gurbani ਜੋ ਸਮਝ ਲੱਗੀ ਆਪਣੇ ਆਪ ਬਚਣ ਲੱਗ ਜੂਗੀ। ਮੁਕਤੀ ਮੁਕਤੀ ਤਾਂ ਇਹ ਹੋਗੀ। ਆਪਣੇ ਆਪ ਨੂੰ ਮਾਇਆ ਤੋਂ ਬਚਾਉਣਾ ਹੀ ਮੁਕਤੀ ਹੈ, ਹੋਰ ਕੁਝ ਨਹੀਂ ਹੈ। ਆਪਣੇ ਆਪ ਨੂੰ ਮਾਇਆ ਤੋਂ ਬਚਾਉਣਾ ਵੀ ਮਾਇਆ ਨਾਗਣੀ ਨੰਗਣਾ ਮਾਰ ਦੇਵੇ, ਇਹੀ ਮੁਕਤੀ ਹੈ। ਔਰ ਮੁਕਤੀ ਕੀ ਹੈ? ਇਹ ਤੋਂ ਬਾਅਦ ਕਹਾਂ ਮੁਕਤੀ ਹੈ? ਮਾਇਆ ਤੋਂ ਬਚ ਕੇ ਰਹੇ ਤੇ ਭਗਤੀ ਕਰਦਾ ਰਹੇ। ਜੇ ਮਾਇਆ ਵਾਲੇ ਧਿਆਨ ਰਿਹਾ ਨਾ ਵੀ ਡੰਗ ਨਾ ਮਾਰ ਦੇਵੇ, ਓਨਾ ਚਿਰ ਭਗਤੀ ਹੈ ਨਹੀਂ। ਚੈਨ ਕਿੱਥੇ ਹੈ?
ਇਨਮੈ
ਕਿਲੇ ਦੇ ਵਿੱਚ ਚੈਨ ਨੀਂਦ ਕਿਵੇਂ ਆ ਜੂਗੀ? ਚਾਰੇ ਪਾਸੇ ਤਾਂ ਦੁਸ਼ਮਣ ਹੈ, ਫਾਇਰਿੰਗ ਹੋ ਰਹੀ ਹੈ। ਕਿਲੇ ਦੇ ਉੱਤੇ ਸਿਪਾਹੀ ਖੜੇ ਨੇ ਵੀ ਕਿਤੇ ਦੀ ਪੌੜੀ ਲਾ ਕੇ ਨਾ ਕੋਈ ਚੜ ਜਾਏ, ਕੋਈ ਉਹ ਨਾ ਉਡਾ ਦੇਵੇ, ਤਾਂ ਉੱਥੇ ਨੀਂਦ ਆ ਜੂਗੀ। ਇਹੋ ਜਿਹੇ ਮਾਹੌਲ ਦੇ ਵਿੱਚ, ਜੇ ਮਾਹੌਲ ਇਹੋ ਜਿਹਾ ਹੋਵੇ ਜਿਵੇਂ ਕਿਲੇ ਕਿਲੇ ਨੂੰ ਘੇਰਿਆ ਪਿਆ ਹੁੰਦਾ, ਆਲੇ ਦੁਆਲੇ ਦੁਸ਼ਮਣ ਹੁੰਦਾ, ਅਸੀਂ ਆਪਣਾ ਕੁੰਡਾ ਅੜਾ ਕੇ ਅੰਦਰ ਆਪਣਾ ਡਿਫੈਂਸ ਕਰਦੇ ਹੁੰਦੇ ਹਾਂ, ਉੱਥੇ ਭਗਤੀ ਹੋ ਜੂਗੀ।
ਉੱਥੇ ਨਹੀਂ ਭਗਤੀ ਹੋ ਸਕਦੀ। ਭਗਤੀ ਜਦ ਹੋਊ ਜਾਂ ਬੇਫਿਕਰੀ ਹੋਊ, ਕੋਈ ਚਿੰਤਾ ਨਹੀਂ ਹੋਊ, ਅਮਨ ਹੋਊ। ਜੇ ਵੈਰੀ ਬਗਾਨਾ, ਜਿਹਦੇ ਵੈਰੀ ਬਗਾਨਾ ਭਗਤੀ ਨਹੀਂ ਹੋ ਸਕਦੀ। ਜੇ ਆਪਣਾ ਪਰਾਇਆ ਤਾਂ ਭਗਤੀ ਨਹੀਂ ਹੋ ਸਕਦੀ। ਜੇ ਮਾਇਆ ਦੀ ਭੁੱਖ ਹੈ ਤਾਂ ਭਗਤੀ ਨਹੀਂ ਹੋ ਸਕਦੀ। ਇਹ ਸਭ ਕੁਝ ਖਤਮ ਕਰਕੇ ਹੀ ਭਗਤੀ, ਸਤ ਸੰਤੋਖ ਦੇ ਬਾਅਦ ਭਗਤੀ ਸ਼ੁਰੂ ਹੋਣੀ ਹੈ। ਜਿਹਨੂੰ ਭਗਤੀ ਦੇਤੀ, ਇਹਦਾ ਮਤਲਬ ਹੈ ਉਹਦਾ ਵੈਰ ਵਿਰੋਧ ਖਤਮ ਹੋ ਚੁੱਕਿਆ, ਆਪਣਾ ਪਰਾਇਆ ਖਤਮ ਹੋ ਚੁੱਕਿਆ, ਜਸ ਅਪਜਸ ਦੀ ਚਿੰਤਾ ਉਹਨੂੰ ਹੈ ਨਹੀਂ। ਉਹਦੇ ਗਾਹਾਂ ਫੇਰ ਭਗਤੀ ਲੱਗੂਗੀ ਜਾ ਕੇ, ਫਿਰ ਭਗਤੀ ਜੇ ਇਹਨਾਂ ਟੈਸਟ ਪਾਸ ਕਰਦੇ ਫਿਰ ਭਗਤੀ ਮਿਲਣੀ ਹੈ। ਅੱਗੇ ਨਾਮ ਭਗਤੀ ਕਹਾਂ ਕੀ ਕਰੂ, ਨਾਮ ਨਾਮ ਹੀ ਮਿਲਣਾ। ਜਿਹੜਾ ਕਹਿੰਦਾ ਹਰ ਹਰ ਨਾਮ ਆਰਾਧਨਾ, ਆਰਾਧਨਾ ਆਰਾਧਨ ਨਹੀਂ ਕਾ, ਹਰ ਹਰ ਨਾਮ ਆਰਾਧਨਾ, ਅਸਲ 'ਚ ਭਗਤੀ ਆਰਾਧਨਾ ਹੀ ਹੁੰਦੀ। ਜਪ ਭਗਤੀ ਨਹੀਂ ਹੈ, ਜਪ ਨੂੰ ਭਗਤੀ ਨਹੀਂ ਕਹਿੰਦੇ। ਗੁਰ ਕੀ ਮਤ ਤੂੰ ਲੈ ਹੋਏ ਆਣੇ, ਇਹ ਗੁਰ ਕੀ ਮਤ ਲੈਣੀ ਹੈ, ਇਹ ਗੁਰ ਕੀ ਮਤ ਲੈਣੀ ਹੈ ਤੱਕ ਦੀ ਭਗਤੀ ਹੈ। ਭਗਤੀ ਦਾ ਹਿੱਸਾ ਗੁਰ ਕੀ ਮਤ ਲੈਣ ਤੱਕ ਦਾ। ਲੈਣੀ ਕਿਉਂ ਮਤ? ਮਾਇਆ ਤੇ ਬਚਣ ਵਾਸਤੇ। ਮਾਇਆ ਦੇ ਵਿੱਚ ਰਹਿਣਾ, ਨਾਗਣੀ ਦੇ ਵਿੱਚ ਰਹਿਣਾ, ਇਹਦੇ ਡੰਗ ਤੋਂ ਬਚ ਕੇ ਰਹਿਣਾ, ਆਹ ਵਿਧੀ ਹੈ। ਆ ਇਹਦੇ ਵਾਸਤੇ ਗੁਰ ਕੀ ਮਤ ਲੈਣੀ। ਭਗਤ ਬਿਨਾਂ ਬਹੁ ਡੁੱਬੇ ਸਿਆਣੇ, ਨਹੀਂ ਤਾਂ ਨਾਗਣੀ ਨੇ ਮਾਰ ਦੇਣਾ ਨਾ। ਬੜੇ ਬੜੇ ਸਿਆਣੇ ਬੈਠੇ ਨੇ ਜਿਹੜੇ ਡੇਰੇ ਬਣਾਈ, ਇੱਥੇ ਰਹਿ ਜਾਣਾ। ਉਹ ਗੱਲਾਂ ਨੇ, ਉਹ ਭਗਤੀ ਨਹੀਂ ਹੈ। ਭਗਤੀ ਉਹਦੇ ਬਾਅਦ ਭਗਤੀ ਦਾ ਧਿਆਨ ਜੁੜਦਾ, ਜੇ ਧਿਆਨ ਜੁੜ ਗਿਆ ਤਾਂ ਭਗਤੀ ਹੈ। ਧਿਆਨ ਜੋੜਨ ਵਾਸਤੇ ਜਪ ਹੈ। ਸਾਥ ਸਾਥ ਸਿਮਰੋ ਗੋਬਿੰਦ ਹੈ, ਸਿਮਰਨਾ ਸੱਚ ਭਗਤੀ ਹੈ। ਔਰ ਹਰ ਸਾਸ ਨਾਲ ਚੱਲਦਾ ਰਹਿੰਦਾ ਹੈ, ਸਾਥ ਸਾਥ ਸਿਮਰੋ ਗੋਬਿੰਦ। ਤਾਂ ਮਨ ਅੰਤਰ ਕੀ ਉਤਰੇ ਚਿੰਦ, ਇੱਥੋਂ ਭਗਤੀ ਸ਼ੁਰੂ ਹੁੰਦੀ ਹੈ। ਕਰ ਕਰੀ ਕਿਰਪਾ ਜਿਸ ਆਪਣੀ ਭਗਤੀ ਦੇ। ਸਭ ਕੁਝ ਸੁਣ ਕੇ ਸਮਝ ਕੇ ਬਾਅਦ ਦੇ ਵਿੱਚ ਭਗਤੀ ਦੀ ਗੱਲ ਹੈ, ਉਹ ਵੀ ਜੇ ਉਹ ਸ਼ਰਤਾਂ ਪੂਰੀਆਂ ਕਰੇ ਤਾਂ। ਜਿਹੜਾ ਮਾਇਆ ਦਾ ਪ੍ਰਭਾਵ ਹੈ ਉਹ ਤੋਂ ਮੁਕਤ ਹੋ ਕਰ ਲਵੇ ਆਪਣੇ ਆਪ ਨੂੰ, ਮਾਇਆ ਦੇ ਮੋਹ ਤੋਂ ਮੁਕਤ ਕਰ ਲਵੇ ਆਪਣੇ ਆਪ ਨੂੰ, ਲੋਭ ਤੋਂ ਉੱਪਰ ਉੱਠ ਜਾਵੇ ਆਪਣੇ ਆਪ, ਫੇਰ ਕਿਤੇ ਜਾ ਕੇ ਭਗਤੀ ਦੀ ਗੱਲ ਸ਼ੁਰੂ ਹੋਣੀ। ਫਿਰ ਕਿਰਪਾ ਜਿਸ ਆਪਣੀ ਭਗਤੀ ਦੇ Nanak ਤੇ ਜਨ
Nanak ਤੇ ਜਨ ਨਾਮ ਮਿਲੇ।
ਤੇ ਜਨ ਨਾਮ ਮਿਲੇ, ਉਹ ਸਾਰੇ ਆਦਮੀ ਨਾਮ ਦੇ ਵਿੱਚ ਸਮਾ ਜਾਂਦੇ ਨੇ, ਹੁਕਮ ਦੇ ਵਿੱਚ ਸਮਾ ਜਾਂਦੇ। ਉਹ ਜਾ ਤਾਂ ਕਿਤੇ ਜਾ ਕੇ ਹੁਕਮ ਦੇ ਵਿੱਚ ਸਮਾਉਂਦੇ। ਹਾਂ।